ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਸਮੇਂ ਜਿਹੜੀਆਂ ਕਣਕਾਂ ਕੁਝ ਦੇ ਵਿੱਚ ਦੋਧਾ ਭਰ ਰਿਹਾ, ਕੁਝ ਨਿਸਰ ਰਹੀਆਂ ਨੇ। ਇੱਕ ਦੋ ਨੁਕਤੇ ਬਾਰੇ ਗੱਲਬਾਤ ਕਰਨੀ ਸੀ, ਜਿਹਦੇ ਵਿੱਚ ਕਣਕਾਂ ਦੇ ਵਿੱਚ ਮੈਂ ਪਿਛਲੀ ਵੀਡੀਓ 'ਚ ਵੀ ਜ਼ਿਕਰ ਕੀਤਾ ਸੀਗਾ ਕਿ ਥੋੜ੍ਹੀਆਂ ਜਿਹੀਆਂ ਅਕਤੂਬਰ ਐਂਡ ਜਾਂ ਕਈ ਕਿਸਾਨ ਵੀਰਾਂ ਨੇ ਇਸ ਵਾਰ 20 ਅਕਤੂਬਰ ਤੋਂ 22 ਅਕਤੂਬਰ ਤੋਂ ਬਿਜਾਈ ਸ਼ੁਰੂ ਕੀਤੀ ਸੀ। ਖਾਸ ਤੌਰ 'ਤੇ ਜਿਵੇਂ PBW 826 ਲਾ ਲਈਏ ਆਪਾਂ, ਜਾਂ 327, ਇਹ ਤੋਂ ਇਲਾਵਾ 187, 303, 222, 3086। ਤਾਂ ਵਰਾਇਟੀ ਵਾਈਜ਼ ਆ, ਕਿਉਂਕਿ ਕੁਝ ਵਰਾਇਟੀਆਂ ਜਿਹੜੀਆਂ ਹੈਗੀਆਂ ਉਹ ਥੋੜ੍ਹਾ ਜਿਹਾ 8-10 ਦਿਨ ਘੱਟ ਲੈਂਦੀਆਂ, ਕੁਝ 157, 58 ਦਿਨ ਲੈਂਦੀਆਂ ਪੱਕਣ ਦੇ ਵਿੱਚ। ਕੁਝ ਵਰਾਇਟੀਆਂ ਜਿਹੜੀਆਂ ਹੈਗੀਆਂ ਲੋ ਹਾਈ ਟੈਂਪਰੇਚਰ ਨੂੰ ਸਹਿਣ ਸ਼ਕਤੀ ਉਹਨਾਂ 'ਚ ਜ਼ਿਆਦਾ ਹੁੰਦੀ, ਤਕੜੀਆਂ ਹੁੰਦੀਆਂ, ਕੋਈ ਥੋੜ੍ਹੀਆਂ ਸੂਖਮ ਹੁੰਦੀਆਂ। ਕਈ ਥਾਵਾਂ 'ਤੇ ਸਿੱਟੇ ਖਾਲੀ ਜਾਂ ਸਪਾਈਕਲੈਟ ਖਾਲੀ ਰਹਿਣ ਦੀ ਸਮੱਸਿਆ ਵੀ ਆਈ। ਲੋ ਟੈਂਪਰੇਚਰ, ਮੌਸਮ ਖਰਾਬੀ ਦੇ ਵਿੱਚ ਜਿਹੜਾ ਫਸਲ ਨੇ ਗੋਭ ਭਰੀ ਅਤੇ ਨਿਸਾਰਾ ਕੀਤਾ। ਇਸ ਸਮੇਂ ਜਿਹੜਾ ਟੈਂਪਰੇਚਰ ਹੈ, ਮੌਸਮ ਹੈ, ਬੜਾ ਸ਼ਾਨਦਾਰ ਜਾ ਰਿਹਾ ਕਣਕ ਦੀ ਫਸਲ ਵਾਸਤੇ। ਦਿਨ ਦਾ ਤਾਪਮਾਨ 22-23 'ਤੇ, ਸ਼ਾਮ ਦਾ ਰਾਤ ਦਾ ਤਾਪਮਾਨ 7-8 'ਤੇ, ਅਤੇ ਆਉਣ ਵਾਲੇ ਦਿਨਾਂ ਜਿਵੇਂ 23-24 ਹੋ ਗਿਆ ਅਤੇ ਰਾਤ ਵਾਲਾ 10-12 'ਤੇ ਚਲਿਆ ਜਾਵੇ, ਤਾਂ ਇਹ ਜਿਹੜਾ ਰਾਤ ਦਾ ਤਾਪਮਾਨ ਥੋੜ੍ਹਾ ਜਿਹਾ 1-2 ਡਿਗਰੀ 'ਤੇ ਅੱਪ ਜਾਵੇ ਅਤੇ ਦਿਨ ਦਾ ਤਾਪਮਾਨ 20, 22, 23 'ਤੇ ਰਹੇ, ਤਾਂ ਦਾਣੇ ਦੇ ਪਕਾ ਵਾਸਤੇ, ਭਰਾ ਵਾਸਤੇ, ਮਤਲਬ ਦਾਣਾ ਜਿਹੜਾ ਹੈਗਾ ਭਰਨ ਦੇ ਵਿੱਚ ਟਾਈਮ ਲੈਂਦਾ, ਫਿਰ ਪੱਕਣ ਦੇ ਵਿੱਚ ਟਾਈਮ ਲੈਂਦਾ, ਤਾਂ ਬਹੁਤ ਸ਼ਾਨਦਾਰ ਝਾੜ ਮਿਲੇਗਾ। ਅਤੇ ਜਿਹੜੀਆਂ ਆਪਾਂ ਫੋਟ ਵਾਲੀਆਂ ਸਪਰੇਆਂ ਜਿਹੜੇ ਕਿਸਾਨ ਵੀਰਾਂ ਨੇ ਕੀਤੀਆਂ ਨੇ ਜਾਂ ਕਣਕਾਂ ਵੈਸੇ ਜਿਨ੍ਹਾਂ ਦੀਆਂ ਵਧੀਆ ਨੇ, ਨਿਸਾਰੇ ਸਮੇਂ ਆਪਾਂ NPK 13-0-45 ਕਿਹਾ ਸੀ, ਭੁੱਲਣਾ ਨਹੀਂ ਹੈ, ਕਿਉਂਕਿ ਟੈਂਪਰੇਚਰ ਜਿਹੜਾ ਵਧਣਾ ਅੱਗੇ ਜਾ ਕੇ ਉਹ ਚੀਜ਼ ਦਾ ਬਿਲਕੁਲ ਇਫੈਕਟ ਨਹੀਂ ਪਊਗਾ। ਨਾਲ ਜੇ ਜ਼ਰੂਰਤ ਅਨੁਸਾਰ ਤੁਸੀਂ ਬੋਰਨ ਵਗੈਰਾ ਵਰਤਣਾ ਜਾਂ ਜ਼ਰੂਰਤ ਅਨੁਸਾਰ ਉੱਲੀ ਨਾਸ਼ਕ, ਖਾਸ ਤੌਰ 'ਤੇ ਤੁਸੀਂ ਬੀਜ ਰੱਖਣਾ ਬੀਜ ਵਾਸਤੇ ਜਾਂ ਕੁਆਲਿਟੀ ਦੀ ਪੈਦਾਵਾਰ ਚਾਹੁੰਦੇ, ਤਾਂ ਗੋਭ ਸਮੇਂ ਉੱਲੀ ਨਾਸ਼ਕ ਜਿਹੜਾ ਪ੍ਰੋਪੀਕੋਨਾਜ਼ੋਲ, ਟੈਬੂਕੋਨਾਜ਼ੋਲ, ਜਿਹੜੀ ਮਰਜ਼ੀ ਕਰ ਲਓ, ਵਧੀਆ ਰਹਿੰਦਾ, ਕੁਆਲਿਟੀ ਦਾਣਾ ਕੁਆਲਿਟੀ ਦਾ ਬਣਦਾ। ਕਿਉਂਕਿ ਜੇ ਲੇਟ ਪਹਿਲਾਂ ਉੱਲੀ ਨਾਸ਼ਕ ਕੀਤਾ ਹੋਊਗਾ ਤਾਂ ਉਹ ਆਪਾਂ ਸਪੋਰ ਜਿਹੜੇ ਜਰਮੀਨੇਟ ਕਰਨ ਤੋਂ ਰੋਕ ਸਕਦੇ। ਜੇ ਲੇਟ ਥੋੜ੍ਹੀ ਜਿਹੀ ਸਮੱਸਿਆ ਕਿਤੇ ਆਉਂਦੀ ਆ, ਦੁੱਧ ਦੇ ਸਮੇਂ ਸਮੱਸਿਆ ਆਉਂਦੀ, ਫਿਰ ਉੱਲੀ ਨਾਸ਼ਕ ਕਰਨਾ ਪਵੇ ਜਾਂ ਲੇਟ ਕਰਨਾ ਪਵੇ, ਤਾਂ ਉਹਦਾ ਰੈਜ਼ੀਡਿਊ ਵੀ ਦਾਣੇ ਦੇ ਵਿੱਚ ਰਹਿ ਸਕਦਾ। ਇਸ ਕਰਕੇ ਮੈਂ ਕਹਿੰਦਾ ਹੁੰਦਾ ਕਿ ਗੋਭ ਸਮੇਂ ਕੋਸ਼ਿਸ਼ ਕਰੋ ਜਾਂ ਨਸਾਰੇ ਸਮੇਂ ਜਿਹੜਾ ਹੈਗਾ ਬੂਰ ਪੈਣ ਸਮੇਂ ਖਾਸ ਤੌਰ 'ਤੇ, ਕਿਉਂਕਿ ਕਈ ਬਿਮਾਰੀਆਂ ਰਿਪੋਰਟ ਨਹੀਂ ਹੁੰਦੀਆਂ ਪਰ ਉਹਨਾਂ ਵਰਗੀਆਂ ਨਿਸ਼ਾਨੀਆਂ ਕਈ ਵਾਰ ਨਜ਼ਰ ਆਉਂਦੀਆਂ ਨੇ।
ਜਿਹੜੀ ਖਾਸ ਤੌਰ 'ਤੇ ਜੇ ਮੈਂ ਗੱਲ ਕਰਾਂ ਜਿਹੜੀ ਹੈਗੀ ਹੈ ਫੁਜ਼ੇਰੀਅਮ ਹੈੱਡ ਬਲਾਈਟ ਵਗੈਰਾ ਜਾਂ ਕੋਈ ਜਿਹੜੀ ਸਕੈਬ ਦੀ ਸਮੱਸਿਆ, ਤਾਂ ਉਹ ਜਿਹੜੀ ਹੈਗੀ ਆ ਬੂਰ ਪੈਣ ਸਮੇਂ ਜਾਂ ਉਦੋਂ ਪਹਿਲਾਂ ਜੇ ਸਪਰੇਅ ਕੀਤੀ ਹੋਊ ਤਾਂ ਉਹ 'ਤੇ ਆਪਾਂ ਕਾਫੀ ਹੱਦ ਤੱਕ ਕੰਟਰੋਲ ਜਿਹੜਾ ਕਰ ਸਕਦੇ। ਵੈਸੇ ਇਸ ਸਮੇਂ ਜਿਹੜਾ ਹੈਗਾ ਸਾਫ਼ ਖੜ੍ਹੇ ਨੇ ਖੇਤ, ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ, ਮੌਸਮ ਵੀ ਬਹੁਤ ਵਧੀਆ, ਉੱਲੀ ਰੋਗ ਆਉਣ ਦਾ ਚਾਂਸ ਬਹੁਤ ਘੱਟ ਹੈ, ਨਾ ਕੋਈ ਤੇਲਾ ਵਗੈਰਾ ਹੈਗਾ। ਸੋ ਕੀਟਨਾਸ਼ਕ ਵਗੈਰਾ ਦੀ ਕੋਈ ਇਸ ਸਮੇਂ ਜ਼ਰੂਰਤ ਨਹੀਂ। ਗੋਹ ਸਮੇਂ ਤੁਸੀਂ ਉੱਲੀ ਨਾਸ਼ਕ ਵਰਤ ਲਿਆ, ਉਹਦੀ ਵੀ ਕੋਈ ਜ਼ਰੂਰਤ ਨਹੀਂ ਹੈ। NPK 13-0-45 ਦੀ ਦੂਜੀ ਸਪਰੇਅ ਆਪਾਂ ਬੂਰ ਪੈਣ ਸਮੇਂ ਜਾਂ ਦੋਧਾ ਭਰਨ ਸਮੇਂ ਜਿਹੜੀ ਕਰ ਸਕਦੇ ਹਾਂ। 2 ਕਿੱਲੋ 100 ਲੀਟਰ ਪਾਣੀ ਮਗਰ ਅਤੇ 4 ਕਿੱਲੋ 200 ਲੀਟਰ ਪਾਣੀ ਮਗਰ। ਕਈ ਕਿਸਾਨ ਵੀਰ ਜਿਵੇਂ 1.5-2 ਕਿੱਲੋ ਤੱਕ ਆਪਾਂ ਵਰਤ ਸਕਦੇ ਹਾਂ, 150 ਲੀਟਰ ਪਾਣੀ ਅਤੇ ਨਾਲ ਜਿਹੜਾ ਹੈਗਾ ਜ਼ਰੂਰਤ ਅਨੁਸਾਰ ਉੱਲੀ ਨਾਸ਼ਕ ਵਗੈਰਾ ਵਰਤ ਸਕਦੇ ਹਾਂ। ਖਾਸ ਕਰ ਖਿਆਲ ਇਹ ਰੱਖਣਾ ਕਿ NPK ਗੋਹ ਸਮੇਂ ਜਿੱਥੇ ਤੁਸੀਂ ਕੀਤੀ ਹੈ ਉੱਥੇ ਕੁਆਲਿਟੀ ਅਤੇ ਦਾਣੇ ਦਾ ਭਰਾ ਜਿਹੜਾ ਉਹ ਦੂਸਰੀਆਂ ਜਿੱਥੇ ਆਪਾਂ ਨਹੀਂ ਵਰਤੀ, ਚਾਹੇ ਆਪਾਂ ਖੇਤ ਚੰਗਾ ਕਹਿ ਲਈਏ, ਕਿਉਂਕਿ ਜਿਹੜੀ ਖੁਰਾਕ ਆ ਨਾ, ਖੁਰਾਕ ਨੇ ਤਾਂ ਕੰਮ ਤੁਹਾਨੂੰ ਦੇਣਾ ਹੀ ਦੇਣਾ। ਜਿਹੜੀ ਫਸਲ ਚਾਹੇ ਖੇਤ ਚੰਗਾ, ਜੇ ਆਪਾਂ ਰੂਟੀਨ ਦੇ ਵਿੱਚ ਜਿਹੜਾ ਚੰਗਾ ਖੁਰਾਕ ਖਾਂਦਾ ਉਹਦੀ ਸਿਹਤ ਵਧੀਆ ਰਹਿੰਦੀ ਹੈ, ਅਤੇ ਜਿਹਦੇ ਵਿੱਚ ਜਿਹੜੀ ਖੁਰਾਕ ਆਪਾਂ ਨੂੰ ਪ੍ਰੋਪਰ ਨਹੀਂ ਮਿਲਦੀ ਤਾਂ ਉਹ ਤਾਂ ਪਤਾ ਹੀ ਹੈ ਫਿਰ ਜਿਹੜਾ ਹੈਗਾ ਕੰਮਕਾਰ ਆਪਣੇ ਤੋਂ ਉਸ ਲੈਵਲ 'ਤੇ ਨਹੀਂ ਕੀਤਾ ਜਾ ਸਕਦਾ, ਕਿਉਂਕਿ ਐਫੀਸ਼ੀਐਂਸੀ ਵੱਧਦੀ ਹੈ। ਜੇ ਪ੍ਰੋਪਰ ਖੁਰਾਕ ਫਸਲ ਨੂੰ ਮਿਲੀ ਹੈ, ਮੌਸਮ ਦੋਵਾਂ ਵਾਸਤੇ ਉਹੋ ਜਿਹਾ ਹੁੰਦਾ, ਪਰ ਜਿਹਨੇ ਖੁਰਾਕ ਚੰਗੀ ਮਿਲੀ ਹੋਈ ਹੈ ਉਹਦਾ ਝਾੜ ਦਾ ਇਜ਼ਾਫਾ ਹੋਏਗਾ ਹੀ ਹੋਏਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।